ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਰਾਏਸਰ ਆਏ ਆ ਜੀ। ਆਪਣੇ ਚੈਨਲ ਤੇ ਕਾਫੀ ਵੀਡੀਓ ਬਾਈਆਂ ਦੀਆਂ ਤੇ ਪਸ਼ੂ ਹੁੰਦਾ ਤਸੱਲੀ ਵਾਲਾ। ਗੱਲਬਾਤ ਕਰਾਵਾਂਗੇ। ਤਿੰਨ ਝੋਟੀਆਂ ਤੁਹਾਡੇ ਵਾਸਤੇ ਸੂਈਆਂ ਸਵਾਈਆਂ ਲੈ ਕੇ ਆਏ ਵਾਜਬ ਰੇਟ ਦੇ ਵਿੱਚ। ਬਣੇ ਰਹੋ ਵੀਡੀਓ ਦੇ ਨਾਲ, ਰੇਟ ਵੀਡੀਓ ਦੇ ਵਿੱਚ ਹੀ ਹੋਣਗੇ। ਆ ਜਾ ਵੀਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ?
ਹਾਂਜੀ ਹਾਂ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ 62390 ਜੀ 60696।
62390 60696। ਪਿੰਡ ਜੀ?
ਪਿੰਡ ਰਾਏਸਰ, ਜ਼ਿਲ੍ਹਾ ਬਰਨਾਲਾ, ਤਹਿਸੀਲ ਜੀ ਬਰਨਾਲਾ ਜੀ।
ਓਕੇ ਜੀ, ਤੇ ਨੇੜੇ ਤੇੜੇ ਜੀ?
ਨੇੜੇ ਜੀ ਪਿੰਡ ਆਪਾਂ ਨੂੰ ਬਖਤਗੜ੍ਹ, ਖਿੱਚੜੀ ਤੇ ਭੂਤਨਾ ਰਹਿ ਗਿਆ ਜੀ।
ਅੱਗੇ ਆਪਾਂ ਜਿਹੜੀਆਂ ਵੀਡੀਓ ਕਵਰ ਕਰਕੇ ਆਨੇ, ਹੋ ਜਾਂਦੇ ਬਹੁਤ ਸੇਲ?
ਹਾਂਜੀ, ਪਸ਼ੂ ਪੂਰੇ ਵਧੀਆ ਸੀ।
ਓਕੇ ਜੀ, ਤੇ ਅੱਜ ਫਿਰ ਤਿੰਨ ਦਿਖਾਉਣੀਆਂ?
ਤਿੰਨ ਥੋੜੇ, ਇੱਕ ਤਾਜੀ ਸੂਈ, ਦੋ ਤੋਕੜਾਂ ਜੀ।
ਅੱਛਾ, ਦੋ ਤੋਕੜਾਂ ਵੀ ਕਰ ਦਿੰਦਾ, ਥੋੜੇ ਥੋੜੇ ਵੱਡੇ ਬੱਚੇ ਆ ਹਨਾ।
ਮਹੀਨੇ ਦੀ ਸੂਈ ਹੈ, 2 ਮਹੀਨੇ ਦੀ ਸੂਈ ਨੇ ਜੀ।
ਓਕੇ, ਸਹੀ ਗੱਲ ਕਰਨੀ ਹੈ ਹਨਾ, ਜਮਾ ਐ ਨਹੀਂ ਵੀ 40 ਦਿਨਾਂ ਦੀ ਹੈ, 30 ਦਿਨਾਂ ਦੀ। ਤੇ ਜਿਹੜੀ ਪਹਿਲੇ ਨੰਬਰ ਤੇ ਤਾਜੀ ਝੋਟੀ ਆਪਾਂ ਸੂਈ ਵੀ ਦੇਖੀ ਨੇ, ਕਦੋਂ ਸੂਈ ਆ ਵੀਰੇ?
ਬਾਈ ਇਹ ਕੱਲ ਰਾਤ ਸੂਈ ਹੈ ਝੋਟੀ।
ਤੇ ਇੱਕ ਇਹ ਬਾਈਆਂ ਦੀ ਸਿਫਤ ਆ, ਜਿਵੇਂ ਹੁੰਦੀ ਉਵੇਂ ਹੀ ਦਿਖਾ ਦਿੰਦੇ ਆ, ਕੋਈ ਦੁੱਧ ਨਹੀਂ ਇਹਨਾਂ ਨੇ ਰੋਕਣਾ। ਠੀਕ ਹੈ, ਕਿੰਨੇ ਵਜੇ ਚਵਾਈ ਕਰਦੇ ਹੋ ਤੜਕੇ ਫਿਰ?
ਸਵੇਰੇ ਜੀ 6:30 ਦੀ ਚਵਾਈ ਹੁੰਦੀ ਹੈ।
ਤੇ ਜਮਾ ਖਾਲੀ?
ਤਕਰੀਬਨ ਜਮਾ ਖਾਲੀ।
ਹਾਂ, ਤੁਹਾਨੂੰ ਪਸ਼ੂ ਦੱਸਣਗੇ ਜੀ ਜਦੋਂ ਆਪਾਂ। ਅੱਛਾ ਵੀਰੇ, ਜਿਹੜੀ ਪਹਿਲੇ ਨੰਬਰ ਤੇ ਝੋਟੀ ਕਦੋਂ ਸੂਈ ਆ ਇਹ?
ਇਹ ਕੱਲ ਰਾਤ ਸੂਈ ਹੈ।
ਨਾੜੂਆ ਨਾਲ ਆ ਹਨਾ?
ਨਾੜੂਆ ਬੱਚੇ ਦੇ ਨਾਲ।
ਆਹ ਦੇਖੋ ਜੀ, ਨਾੜੂਆ ਨਾਲ ਬੱਚੇ ਦੇ। ਮਗਰ ਕੀ ਆ ਗਿਆ ਜੀ?
ਮਗਰ ਕੱਟਾ।
ਕੱਟਾ ਆ ਗਿਆ, ਠੀਕ ਆ। ਤੇ ਸੂਆ ਕਿਹੜਾ?
ਸੂਆ ਤੀਜਾ ਜੀ।
ਖੋਲੋ ਇਹਨੂੰ, ਤੋਰਾ ਤਾਰਾ ਕਰਾਈਏ ਚੈੱਕ। ਤੇ ਕਿੰਨਾ ਬੌਲਾ ਹੁਣ ਇਹ ਥੱਲੇ?
ਬਾਈ ਜੀ ਬੋਲਾ ਇਹਦੇ 6-7 ਕਿਲੋ ਤਿਆਰ।
6-7 ਕਿਲੋ ਤਿਆਰ। ਬੌਲੇ ਤੋਂ ਖਾਲੀ ਹੁੰਦੀ 6-7 ਕਿਲੋ ਤੋਂ ਸਟਾਰਟਿੰਗ ਹੈਗੀ। ਠੀਕ ਆ, ਤੇ ਕਿੰਨਾ ਕੁ ਦੇ ਦੂਗੀ ਵੀਰੇ?
ਦੁੱਧ ਜੀ 13-14 ਕਿਲੋ ਝੋਟੀ ਪਾ ਦੂ।
ਤੇ ਬਾਕੀ ਦਾ ਵੀਡੀਓ ਬਣਾਉਣ ਦਾ ਟਾਈਮ ਆਪਣਾ 1 ਤੋਂ 1:30 ਵਜੇ ਦਾ, ਠੀਕ ਆ ਜੀ, ਉਸ ਹਿਸਾਬ ਨਾਲ ਜੱਜ ਕਰ ਲਿਓ, ਠੀਕ ਆ। ਤੇ ਕਿਉਂਕਿ 4 ਤੋਂ 5 ਘੰਟੇ ਹਜੇ ਚਵਾਈ 'ਚ ਬਾਕੀ ਹੈਗੇ। ਹਾਂ ਦੇਖੋ ਝੋਟੀ ਇੱਕ ਨੰਬਰ। ਸੂਆ ਕਿਹੜਾ ਝੋਟੀ ਵੀਰੇ ਇਹ? ਤੀਜਾ ਰੇ ਨਾਲ। ਓਕੇ ਜੀ, ਠੀਕ ਹੈ ਜੀ, ਤੀਜਾ ਸੂਆ। ਤੇ ਆਫ ਕੈਮਰਾ ਆਪਾਂ ਬੱਚੇ ਲਾ ਲਿਆ, ਧਾਰਾਂ ਧੂਰਾਂ ਬਾਈ ਕਹਿੰਦਾ ਤੁਸੀਂ ਆਇਓ ਮਾਰ ਕੇ ਲੈ ਜਾਓ, ਠੀਕ ਆ। ਤੇ ਵੀਰੇ ਕੀ ਡਿਮਾਂਡ ਆ ਗਈ ਇਹਦੀ? ਜਮਾਂ ਹੀ ਜਾਇਜ਼ ਬਸ ਜਸ ਤਿੰਨ।
ਡਿਮਾਂਡ ਜੀ ਲੱਖ ਦੇ ਵਿੱਚੋਂ ਮਾਨਤਾਨ ਕਰ ਦਾਂਗੇ ਜੀ।
ਕਿੰਨੇ ਲੱਖ 'ਚ? ਫਿਰ ਝੋਟੀ ਵੀ ਚੰਗੀ ਆ ਹਨਾ।
ਹਾਂ, ਝੋਟੀ ਚੰਗੀ।
ਆ ਦੇਖੋ, ਫੇਸ ਫੂਸ ਕਰੋ ਚੈੱਕ, ਇੱਕ ਨੰਬਰ। ਤੇ ਝੋਟੀ ਜੇ ਆਪਾਂ ਗੱਲ ਕਰ ਲਈਏ, ਪੂਰੀ ਕੋਈ ਚੰਗੀ ਆ। ਲੱਖ ਚੋਂ ਮਾਨਤਾਨ, ਦੁੱਧ 6 ਤੋਂ 7 ਕਿਲੋ ਬੌਲਾ ਰੈਡੀ। ਦੁੱਧ ਕਿੰਨਾ ਦੇ ਦੂਗੀ?
ਦੁੱਧ 13-14 ਕਿਲੋ ਝੋਟੀ ਹੱਸ ਕੇ ਪਾ ਦੂ ਜੀ।
ਤੇ ਹੁਣ ਓਕੇ, ਹੁਣ ਆਪਾਂ 2 ਨੰਬਰ ਵਾਲੀ ਦੀ ਗੱਲ ਕਰ ਲਈਏ ਵੀਰੇ।
12-13 ਮੰਨ ਕੇ ਲੈ ਜੀ ਆਪਾਂ।
ਇਹ ਕਿੰਨਾ ਦੁੱਧ ਰੈਡੀ ਆ ਇਹ ਥੱਲੇ?
ਉਹਦੇ ਥੱਲੇ 10 ਕਿਲੋ ਤਿਆਰ ਹੀ, ਬੰਦਾ 9 ਲੀਟਰ ਲਾ।
ਦੋਨੇ ਟਾਈਮ ਬੱਚਾ ਵੱਡਾ ਆ ਗਿਆ, ਮਿਲਦੀ ਵਧੀਆ?
ਬੱਚੇ ਦੇ ਮਿਲਦੀ ਦੋਨੇ।
ਓਕੇ, ਖੋਲੋ ਇਹਨੂੰ ਵੀ, ਤੋਰ ਕੇ ਦਿਖਾਈਏ। ਤੇ ਝੋਟੀ ਕਿਹੜਾ ਸੂਆ ਇਹ?
ਸੂਆ
ਠੀਕ ਆ, ਰੀਜਨਲ ਦੂਜਾ ਸੂਆ। ਤੇ ਕਿੰਨੇ 60 ਦਿਨਾਂ ਦੀ ਸੂਈ ਪਿਆ?
2 ਮਹੀਨੇ ਹੋ ਗਏ ਜੀ।
ਹਾਂ, 60 ਦਿਨ ਓਨੇ ਹੀ ਹੁੰਦੇ ਆ ਵੀਰੇ। ਠੀਕ ਆ।
ਭਾਵੇਂ 5-4 ਦਿਨ ਉੱਤੇ ਮੰਨ ਲੈ, ਘੱਟ ਮੰਨ ਲੈ।
ਠੀਕ ਆ। ਤੇ ਬਾਕੀ ਦੀ ਗੱਲ ਸੋਹਣੀ ਆ ਹਨਾ?
ਹਾਂਜੀ ਹਾਂ।
ਤੇ ਮੁੱਲ ਜਮਾਂ ਜਾਇਜ਼ ਹੋਊ ਹਨਾ ਇਹਦਾ?
ਜਮਾਂ ਜਾਇਜ਼ ਜੀ, ਸੋਹਣੀ ਬਣੀ ਦੀ ਆ।
ਤੇ ਦੁੱਧ ਵੀ ਭਾਂਡੇ 'ਚ ਪਾਉਣ ਵਾਲਾ, ਕੋਈ ਬੱਚੇ ਨੂੰ ਨਹੀਂ ਛੱਡਣਾ।
ਕੋਈ ਬੱਚੇ ਨੂੰ ਨਹੀਂ ਛੱਡਣਾ ਜੀ।
ਰੈਡੀ ਦੁੱਧ ਵਾਲੀ ਹੈਗੀ।
15 ਦਿਨ ਵੀ ਅੱਜ ਨੂੰ ਟੀਕਾ ਭਰਾਉਣ ਹੋ ਗਿਆ, ਆਪਾਂ ਤਾਂ ਫੁੱਟਰ ਮੰਨ ਕੇ ਦੇ ਦਈਏ।
ਅੱਛਾ, ਮਹੀਨੇ ਤੋਂ ਹੀ ਬੋਲ ਪਈ, ਮਹੀਨੇ ਡੇਢ ਮਹੀਨੇ ਤੋਂ। ਤੇ ਬਾਕੀ ਇਹ ਦੁੱਧ ਪੀਣ ਵਾਲਾ ਸੌਦਾ ਤੇ ਆਥਣ ਨੂੰ ਤਾਂ ਤਿਆਰ ਵੀਰੇ ਵਧੀਆ ਹੋ ਜਾਂਦੀ ਹੋਣੀ ਹੈ। ਠੀਕ ਹੈ, ਤੇ ਚਵਾਈ ਚਬੂਈ ਦੀਆਂ ਇੱਕ ਨੰਬਰ ਆ ਸਾਰੀਆਂ?
ਜਮਾਂ ਇੱਕ ਨੰਬਰ ਆ ਜੀ।
ਚਲੋ ਜੇ ਹੁਣ ਆਪਾਂ ਦਿਖਾ ਤੀਆਂ ਝੋਟੀਆਂ, ਕਿਸੇ ਨੇ ਆਨਲਾਈਨ ਮੰਗਾਉਣੀ ਹੋਵੇ ਤੇ ਵੀਡੀਓ ਕਾਲ ਤੇ ਆਪਾਂ ਚਵਾ ਕੇ ਦੇ ਦਿਆਂਗੇ। ਤੇ ਜੇ ਐਂ ਕੋਈ ਲੈ ਗਿਆ, ਗਾਰੰਟੀ ਆ ਫੁੱਲ?
ਪੂਰੀ ਜੀ, ਅਗਲੇ ਦੇ ਘਰ ਤੱਕ ਦੀ ਗਾਰੰਟੀ ਹੈ ਝੋਟੀ ਦੀ।
ਚੱਲ ਫਿਰ ਮੁੱਲ ਦੱਸੋ ਕੀ ਹੈ ਇਹਦਾ?
ਮੁੱਲ 80,000।
ਜਮਾਂ ਜਾਇਜ਼ ਮੁੱਲ ਆ, ਇਦੂੰ ਘੱਟ ਕੋਈ ਦਿੰਦਾ ਨਹੀਂ। ਠੀਕ ਹੈ ਜੀ, 80,000 ਦੇ ਵਿੱਚ ਤੁਸੀਂ 10 ਕਿਲੋ ਦੁੱਧ ਚੋ ਲੈਣਾਗਾ, ਮਗਰ ਕੱਟਾ ਪੂਰਾ ਵਧੀਆ ਹੈਗਾ। ਠੀਕ ਹੈ ਜੀ, ਤੇ ਮਿਲਣ ਮੁਲਣ 'ਚ ਤਾਂ ਨਹੀਂ ਕੋਈ ਇੱਲਤ ਕਰਦੀ ਵੀਰੇ? ਓਕੇ ਆ। ਤੇ ਹੁਣ ਆਪਾਂ ਕਰ ਲਈਏ 3 ਨੰਬਰ ਦੀ ਗੱਲ, ਜਿਹੜੀ ਮਹੀਨੇ ਕੁ ਦੀ ਸੂਈ ਵੀ ਆ।
ਇਹ ਵੀ ਦੂਜਾ ਸੂਆ ਸੂਈ ਦੀ ਝੋਟੀ, ਪਰ ਮਾੜੀ ਕੁ ਫਿੱਕੀ ਹੈ ਜੀ।
ਠੀਕ ਆ।
ਸਾਂਭ ਸੂੰਭ ਹੈ ਨਹੀਂ ਸੀ।
ਤੇ ਇਹਨੂੰ ਵੀ ਆਪਾਂ ਬੱਚਾ ਪਹਿਲਾਂ ਲਾ ਲਿਆ ਸੀ, ਆਹ ਦੇਖੋ ਜੀ। ਠੀਕ ਹੈ ਜੀ, ਤੇ ਖੋਲੋ ਇਹਨੂੰ ਵੀ, ਤੋਰਾ ਤਾਰਾ ਕਰਾਏ।
ਘਰੋਂ ਲਈ ਜਮਾਂ।
ਕਿੰਨਾ ਦੁੱਧ ਰੈਡੀ ਆ ਵੀਰੇ ਇਹ ਥੱਲੇ?
ਇਹਦੇ ਥੱਲੇ ਵੀ 10 ਕਿਲੋ ਦੁੱਧ ਤਿਆਰ ਹੈ।
ਮਿਣ ਕੇ ਲੈ ਜਿਹੜਾ ਮਰਜੀ।
ਹਾਂ, ਮਿਣ ਕੇ ਲੈ।
ਠੀਕ ਆ, ਓਕੇ ਜੀ। ਆਹ ਦੇਖੋ ਜੀ, ਤੇ ਝੋਟੀ ਕਿਹੜਾ ਸੂਆ ਵੀਰੇ?
ਦੂਜਾ ਜੀ।
ਇਹ ਵੀ ਦੂਜਾ ਹੀ ਆ। ਤੇ ਬਾਕੀ ਬਰੀਕ ਆ ਹਨਾ ਸਾਰੀਆਂ ਝੋਟੀਆਂ, ਐ ਨਹੀਂ ਵੀ ਮੋਟੀਆਂ ਦੁੱਪੜ ਜੀਆਂ।
ਹਾਂਜੀ ਹਾਂ, ਝੋਟੀ ਦੁੱਧ ਵਾਲੀ ਹੈ ਜੀ।
ਹਾਂ, ਬਰੀਕੀਆਂ 'ਚ ਪੂਰੀ ਫੁੱਲ ਆ। ਦੇਖੋ ਜੀ, ਤੇ ਬਾਰ-ਬਾਰ ਆਪਾਂ ਤੁਹਾਨੂੰ ਤਾਂ ਦੱਸ ਰਹੇ ਹਾਂ ਵੀ ਜੱਜ ਉਸ ਹਿਸਾਬ ਨਾਲ ਕਰ ਲਿਓ ਜਿਹੜੇ ਹਿਸਾਬ ਨਾਲ ਟਾਈਮ ਹਜੇ 4 ਤੋਂ 5 ਘੰਟੇ ਬਾਕੀ ਆ ਹਨਾ ਚਵਾਈ 'ਚ, ਉਸ ਹਿਸਾਬ ਨਾਲ ਜੱਜ ਜ਼ਰੂਰ ਕਰਿਓ। ਤੇ ਮਗਰ ਕੀ ਆ ਗਿਆ ਵੀਰੇ ਇਹਦੇ?
ਮਗਰ ਕੱਟੀ ਹੈ ਜੀ।
ਮਗਰ ਕੱਟੀ ਆ ਗਈ, ਠੀਕ ਆ ਜੀ। ਤੇ ਦੋ ਦੇ ਮਗਰ ਕੱਟੇ, ਇੱਕ ਦੇ ਮਗਰ ਕੱਟੀ। ਮੁੱਲ ਕੀ ਆ ਗਿਆ ਇਹਦਾ?
ਮੁੱਲ ਇਹਦਾ ਜੀ 79,000।
ਇੱਕ ਘੱਟ 80, 80 ਤੇ ਦੋ ਘੱਟ ਲੱਖ। ਠੀਕ ਆ। ਤਿੰਨ ਝੋਟੀਆਂ ਵੀਰੇ, ਤਿੰਨੇ ਤੁਹਾਨੂੰ ਦਿਖਾਤੀਆਂ, ਪੂਰੀਆਂ ਟੌਪ ਦੀਆਂ ਝੋਟੀਆਂ, ਠੀਕ ਆ ਜੀ। ਤੇ ਬਾਕੀ ਦੀ ਗੱਲ, ਨੰਬਰ ਬਾਈ ਫੇਰ ਬੋਲ ਦੇ।
62390 ਜੀ, 7696।
ਪਿੰਡ ਰਾਏਸਰ, ਜ਼ਿਲ੍ਹਾ ਬਰਨਾਲਾ ਤੇ ਨੇੜੇ ਬਾਈਆਂ ਦੇ ਇੱਧਰ ਠੀਕਰੀ ਵਾਲਾ ਵੀ ਹੈ ਹਨਾ, ਤੇ ਇੱਧਰ ਬਖਤਗੜ੍ਹ ਵੀ ਆ ਗਿਆ, ਬਰਨਾਲੇ ਜ਼ਿਲ੍ਹੇ ਦੇ ਪਿੰਡ ਇਹ ਆ। ਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ ਜੀ।